ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਆਉਣ ਤੇ ਅਸੀਂ ਨਣਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ ਤੇ ਅਸੀਂ ਉਮੀਦ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਤੁਹਾਡੀ ਰਾਜੀ ਖੁਸ਼ੀ ਦੀ ਅਸੀਂ ਕਾਮਨਾ ਕਰਦੇ ਹਾਂ, ਖੁਸ਼ ਰਹਿਣ ਦੀ। ਤੇ ਲਓ ਹੁਣ ਅੱਜ ਮੈਂ ਤੁਹਾਨੂੰ ਬਹੁਤ ਹੀ ਇੱਕ ਪਿਆਰਾ ਜਿਹਾ ਲੋਕ ਗੀਤ ਸੁਣਾਉਂਗੀ ਤੇ ਥੋੜ੍ਹਾ ਲੰਬਾ ਗੀਤ ਹੈ ਨਾ। ਗੀਤ ਨੂੰ ਅਖੀਰ ਤੱਕ ਸੁਣਿਓ, ਫੇਰ ਹੀ ਉਹਦਾ ਸਾਰਾ ਰਿਜ਼ਲਟ ਨਿਕਲਦਾ, ਅੱਧ ਵਿਚਾਲੇ ਨਾ ਛੱਡਿਓ, ਹੈ ਨਾ। ਤੇ ਚਾਹੇ ਤੁਹਾਨੂੰ ਸੋਹਣਾ ਲੱਗੇ ਨਾ ਸੋਹਣਾ ਲੱਗੇ, ਫਿਰ ਉਹੋ ਜਿਹੇ ਕਮੈਂਟ ਲਿਖ ਦਿਓ ਵੀ ਸਾਨੂੰ ਵਧੀਆ ਲੱਗਿਆ ਕਿ ਵਧੀਆ ਲੱਗਿਆ, ਹੈ ਨਾ, ਜ਼ਰੂਰ ਲਿਖਿਆ ਕਰੋ। ਤੇ ਲਓ ਜਿਹੜਾ ਮੈਂ ਅੱਜ ਉਹ ਪਾਊਂ ਤੁਹਾਨੂੰ ਨੁਕਤਾ, ਉਹ ਫੇਰ ਅੱਜ ਇੱਕ ਭੈਣ ਨੇ ਲੁਧਿਆਣਾ ਜ਼ਿਲ੍ਹਾ ਮੰਡੀ ਕਲਾਂ ਤੋਂ, ਉਹ ਕਹਿੰਦੇ ਜੀ ਸਾਨੂੰ ਨਹੀਂ ਵੀਡੀਓ ਲੱਭ ਰਹੀ, ਤੁਸੀਂ ਸ਼ੂਗਰ ਦਾ ਦੁਬਾਰਾ ਸਾਨੂੰ ਜ਼ਰੂਰ ਦੱਸ ਦਿਓ। ਮੈਂ ਕਿਹਾ ਵੀ ਐਂ ਤਾਂ ਮੈਂ ਦੱਸ ਨਹੀਂ ਸਕਦੀ, ਮੈਨੂੰ ਫੋਨ 'ਤੇ ਗੱਲ ਕਰੀ ਉਹਨੇ, ਤੇ ਫਿਰ ਮੈਂ ਕਿਹਾ ਵੀ ਮੈਂ ਅੱਜ ਫੇਰ ਪਾ ਦੂੰ ਤੇ ਤੁਹਾਨੂੰ ਕੱਲ੍ਹ ਨੂੰ ਪਤਾ ਲੱਗ ਜੂਗਾ, ਹੈ ਨਾ, ਸੁਣ ਲਿਓ। ਤੇ ਲਓ ਇਹ ਜਿਹੜੇ ਗੀਤ ਦੇ ਬੋਲ ਨੇ ਉਹ ਹੈਗੇ ਨੇ ਬਈ ਹਰ ਇੱਕ ਪ੍ਰਾਣੀ ਹੈ ਜਿਹੜਾ ਜੀਵ ਜੰਤੂ, ਉਹ ਕਦੋਂ ਖੁਸ਼ ਹੁੰਦਾ, ਇਸਤਰੀ ਪੁਰਸ਼ ਸਾਰੇ, ਕਦੋਂ ਉਹਨਾਂ ਨੂੰ ਵੱਧ ਖੁਸ਼ੀ ਹੁੰਦੀ ਹੈ। ਤੇ ਤੁਹਾਨੂੰ ਆਪ ਨੂੰ ਵੀ ਅਨੁਭਵ ਹੋ ਜੂ ਤੇ ਇਹ ਗੀਤ ਰਾਹੀਂ ਬਿਲਕੁਲ ਸੱਚਾਈ ਦੱਸੀ ਲੱਗਦੀ ਹੈ ਮੈਨੂੰ ਤਾਂ, ਸੱਚੀਆਂ ਗੱਲਾਂ ਨੇ, ਹੈ ਨਾ। ਤੇ ਤੁਸੀਂ ਸੁਣਿਓ ਅਖੀਰ ਤੱਕ, ਤੁਹਾਨੂੰ ਸਾਰਾ ਪਤਾ ਲੱਗ ਜੂਗਾ। ਇਹਦਾ ਗੀਤ ਲਿਖਣ ਵਾਲੇ ਨੇ ਵੀ ਕਮਾਲ ਕਰਤੀ, ਪਾਉਣ ਵਾਲੇ ਨੇ ਵੀ ਕਮਾਲ ਕਰਤੀ,
ਗਾਉਣ ਵਾਲੇ ਨੇ
ਗਾਉਣ ਵਾਲੇ ਨੇ ਵੀ ਕਮਾਲ ਕਰਤੀ। ਹਾਂ, ਦੇਖੋ ਸਾਡੀ ਕਮਾਲ ਤੁਹਾਨੂੰ ਕਿਹੋ ਜਿਹੀ ਲੱਗੂਗੀ, ਹੈ ਨਾ। ਅੱਡ ਅੱਡ ਤਰਜ਼ਾਂ 'ਚ ਲੋਕਾਂ ਨੇ ਗਾਇਆ ਤੇ ਸਾਨੂੰ ਜਿਵੇਂ ਆਇਆ ਅਸੀਂ ਉਵੇਂ ਤੁਹਾਨੂੰ ਸੁਣਾ ਦਾਂਗੇ, ਕਿਉਂਕਿ ਮੈਨੂੰ ਤਾਂ ਸਾਰੇ ਤੁਸੀਂ ਐਂ ਕਹਿੰਦੇ ਵੀ ਸਾਨੂੰ ਲੰਬੀ ਹੇਕ ਸੁਣਾਓ, ਲੰਬੀ ਹੇਕ ਸੁਣਾਓ, ਤੇ ਮੇਰੇ ਜਿਹੜੇ ਸਰੋਤੇ ਨਾ ਸਾਰੇ ਲੰਬੀ ਹੇਕ ਦੇ ਰਸੀਏ ਨੇ, ਹੈ ਨਾ। ਤੇ ਲਓ ਸੁਣੋ, ਮਾਣੋ ਇਸ ਗੀਤ ਦਾ ਆਨੰਦ। ਹਰ ਇੱਕ ਪ੍ਰਾਣੀ ਜੱਗ ਤੇ ਖੁਸ਼ ਹੁੰਦਾ ਹੈ ਜਦੋਂ ਕਦੇ, ਮੈਂ ਸਦਕੇ ਇਹਦੇ ਬਾਰੇ ਜੱਗ ਤੇ ਵੱਖੋ ਵੱਖ ਵਿਚਾਰਾਂ ਜੀ ਭਲਿਓ। ਭੌਰਾ ਖੁਸ਼ ਹੋ ਜਾਂਦਾ ਗੀਤ ਸੁਣਾ ਕੇ ਫੁੱਲਾਂ ਨੂੰ, ਮੈਂ ਸਦਕੇ ਖੁਸ਼ੀ ਮਨਾਉਂਦਾ ਫੁੱਲ ਜਦ ਲਾਉਣ ਵਾਲਾ ਨਾਰਾਂ ਜੀ ਭਲਿਓ। ਖੁਸ਼ੀ ਮਨਾਉਂਦਾ ਫੁੱਲ ਜਦ ਲਾਉਂਦੀਆਂ ਨਾਰਾਂ ਵਾਲਾਂ ਤੇ ਭਲਿਓ।
ਅੱਲ੍ਹੜ ਖੁਸ਼ ਹੁੰਦੀ ਹੈ ਨੱਚ ਕੇ ਨਾਲ ਸਹੇਲੀਆਂ ਦੇ, ਮੈਂ ਸਦਕੇ। ਗੱਭਰੂ ਖੁਸ਼ ਹੁੰਦਾ ਵਿੱਚ ਬੈਠ ਝੁੰਡੀ ਦੇ ਯਾਰਾਂ ਦੇ ਭਲੀਓ। ਬੈਲੀ ਖੁਸ਼ ਹੁੰਦਾ ਜਦ ਮਾਰੇ ਉੱਚੇ ਲਲਕਾਰੇ ਨੂੰ, ਮੈਂ ਸਦਕੇ। ਪਿੱਪਲ ਸੱਤ ਵਾਲੇ ਤੋਂ ਜਾਂਦੀਆਂ ਉੱਡ ਗਟਾਰਾਂ ਜੀ ਭਲੀਓ। ਲਾੜੀ ਖੁਸ਼ ਹੁੰਦੀ ਹੈ ਲਾ ਕੇ ਮਹਿੰਦੀ ਸ਼ਗਨਾਂ ਦੀ, ਮੈਂ ਸਦਕੇ। ਲਾੜਾ ਖੁਸ਼ ਹੁੰਦਾ ਜਦ ਪੱਗ ਤੇ ਕਲਗੀ ਲਾਵੇ ਜੀ ਭਲੀਓ। ਜੀਜਾ ਖੁਸ਼ ਹੁੰਦਾ ਜਦ ਨੋਟ ਵਾਰਦਾ ਸਾਲੀ ਤੋਂ, ਮੈਂ ਸਦਕੇ। ਸਾਲੀ ਖੁਸ਼ ਹੁੰਦੀ ਜਦ ਜੀਜੇ ਤੋਂ ਰੀਬਨ ਕਟਾ ਕੇ ਜੀ ਭਲੀਓ। ਦਾਦੀ ਖੁਸ਼ੀ ਮਨਾਉਂਦੀ ਡੋਲੀ ਤੋਰ ਕੇ ਪੋਤੀ ਦੀ, ਮੈਂ ਸਦਕੇ। ਦਾਦਾ ਖੁਸ਼ ਹੁੰਦਾ ਪੋਤੇ ਨੂੰ ਵਿਆਹ ਕੇ ਜੀ ਭਲੀਓ। ਤੂੰਬੀ ਖੁਸ਼ ਹੁੰਦੀ ਜਦ ਆਉਂਦੀ ਹੱਥ ਗਵੱਈਆਂ ਦੇ, ਮੈਂ ਸਦਕੇ। ਸਿੰਗਰ ਖੁਸ਼ ਹੁੰਦਾ ਜਦ ਵਿੱਚ ਕੈਨੇਡਾ ਗਾਵੇ ਜੀ ਭਲੀਓ। ਫੜ ਕੇ ਜ਼ਹਿਰੀ ਨਾਗ ਨੂੰ ਖੁਸ਼ੀ ਹੁੰਦੀ ਸਪੇਰੇ ਨੂੰ, ਮੈਂ ਸਦਕੇ। ਫਨੀਅਰ ਖੁਸ਼ ਹੁੰਦਾ ਜਦ ਜੋਗੀ ਬੀਨ ਵਜਾਵੇ ਜੀ ਭਲੀਓ।
ਦੁਸ਼ਮਣ ਖੁਸ਼ ਹੁੰਦਾ ਜਦ ਧੀ ਉਜੜਦੀ ਦੁਸ਼ਮਣ ਦੀ। ਮੈਂ ਸਦਕੇ ਮਿੱਤਰ ਖੁਸ਼ ਹੁੰਦਾ ਜਦ ਯਾਰ ਦਿਲਾਂ ਨੂੰ ਪਾਵੇ ਜੀ ਭਲਿਓ। ਡਾਕੂ ਖੁਸ਼ ਹੁੰਦਾ ਜਦ ਡਾਕਾ ਮਾਰੇ ਬੈਂਕਾਂ 'ਚ। ਮੈਂ ਸਦਕੇ ਪੁਲਸੀਆ ਖੁਸ਼ ਹੁੰਦਾ ਜਦੋਂ ਫੜ ਕੇ ਚੋਰ ਲਿਆਵੇ ਜੀ ਭਲਿਓ। ਪੱਟ ਕੇ ਡੱਟ ਬੋਤਲ ਦਾ ਹੁੰਦੀ ਖੁਸ਼ੀ ਸ਼ਰਾਬੀ ਨੂੰ। ਮੈਂ ਸਦਕੇ ਅਮਲੀ ਖੁਸ਼ ਹੋ ਜਾਂਦਾ ਗੋਲਾ ਅਫੀਮ ਦਾ ਖਾ ਕੇ ਜੀ ਭਲਿਓ। ਘੁੱਗੀ ਖੁਸ਼ ਹੁੰਦੀ ਹੈ ਪਾ ਕੇ ਆਲ੍ਹਣਾ ਬੇਰੀ ਤੇ। ਮੈਂ ਸਦਕੇ ਕਊਆ ਖੁਸ਼ ਹੁੰਦਾ ਜਦ ਬਣਿਆ ਆਲ੍ਹਣਾ ਢਾਵੇ ਜੀ ਭਲਿਓ। ਵਾਹਿਗੁਰੂ ਅੱਲਾ ਬੋਲ ਕੇ ਗਿਆਨੀ ਮੁੱਲਾ ਖੁਸ਼ ਹੁੰਦੇ ਨੇ। ਮੈਂ ਸਦਕੇ ਪੰਡਤ ਖੁਸ਼ ਹੁੰਦਾ ਜਦ ਮੰਦਰ 'ਚ ਟੱਲ ਖੜਕਾਵੇ ਜੀ ਭਲਿਓ। ਪਟਵਾਰੀ ਉਦੋਂ ਖੁਸ਼ ਹੁੰਦਾ ਹੈ ਜਦ ਜੈਲ ਲਿਸਟ ਮਿਲ ਜਾਵੇ ਜੀ। ਮੈਂ ਸਦਕੇ ਜੱਟ ਨੂੰ ਖੁਸ਼ੀ ਹੁੰਦੀ ਹੈ ਜਦੋਂ ਇੰਤਕਾਲ ਚੜ੍ਹ ਜਾਵੇ ਜੀ ਭਲਿਓ। ਭੈਣ ਨੂੰ ਖੁਸ਼ੀ ਹੁੰਦੀ ਜਦੋਂ ਰੱਖੜੀ ਬੰਨ੍ਹਦੀ ਵੀਰੇ ਦੇ। ਮੈਂ ਸਦਕੇ ਵੀਰ ਨੂੰ ਖੁਸ਼ੀ ਹੁੰਦੀ ਜਦ ਭੈਣ ਨੂੰ ਨੋਟ ਫੜਾਵੇ ਜੀ ਭਲਿਓ।
ਮਾਂ ਨੂੰ ਖੁਸ਼ੀ ਹੁੰਦੀ ਜਦ ਨੂੰਹ ਤੋਂ ਪਾਣੀ ਵਾਰੇ ਜੀ। ਪਿਓ ਨੂੰ ਖੁਸ਼ੀ ਹੁੰਦੀ ਜਦ ਪੁੱਤ ਨੂੰ ਵਿਆਹ ਕੇ ਲਿਆਵੇ ਜੀ ਭਲਿਓ। ਮਾਪਿਆਂ ਨੂੰ ਖੁਸ਼ੀ ਹੁੰਦੀ ਜਦ ਪੁੱਤਰ ਪੈਲੀ ਵਾਹੁੰਦਾ ਏ। ਮੈਂ ਸਦਕੇ ਬਾਪੂ ਨੂੰ ਖੁਸ਼ੀ ਹੁੰਦੀ ਜਦ ਪੁੱਤਰ ਕਮਾ ਕੇ ਲਿਆਵੇ ਜੀ ਭਲਿਓ। ਲਓ ਜੀ, ਗੀਤ ਹੋਇਆ ਪੂਰਾ ਤੇ ਸਾਰਿਆਂ ਦੇ ਸੁਭਾਅ ਦੱਸੇ ਨੇ ਵੀ ਕਿਵੇਂ ਕਿਵੇਂ ਕਦੋਂ ਕੋਈ ਕਦੋਂ ਖੁਸ਼ ਹੁੰਦਾ। ਉਮੀਦ ਆ ਤੁਹਾਨੂੰ ਇਹ ਗੀਤ ਪਸੰਦ ਆਇਆ ਹੋਊਗਾ ਤੇ ਦੱਸਿਓ ਤੁਹਾਨੂੰ ਇਹ ਗੀਤ ਸਾਡਾ ਕਿਹੋ ਜਿਹਾ ਲੱਗਿਆ। ਤੇ ਲਓ ਹੁਣ ਆ ਜਾਓ ਤੁਸੀਂ ਨੁਕਤੇ ਵੱਲ, ਹੈ ਨਾ। ਤੇ ਉਹ ਮੈਂ ਤੁਹਾਨੂੰ ਦੱਸਿਆ ਵੀ ਉਹ ਭੈਣਾਂ ਨੇ ਉੱਥੋਂ ਮੈਨੂੰ ਦੱਸਿਆ ਵੀ ਤੁਸੀਂ ਸਾਨੂੰ ਅੱਜ ਉਹਦੇ ਬਾਰੇ ਦੱਸੋ, ਸ਼ੂਗਰ ਬਾਰੇ। ਸ਼ੂਗਰ ਦੇ ਮੈਂ 3-4 ਨੁਕਤੇ ਪਾਏ ਹੋਏ ਨੇ, ਜਿਹੜਾ ਤੁਹਾਨੂੰ ਠੀਕ ਲੱਗੇ। ਅੱਜ ਤਾਂ ਮੈਂ ਇਹੀ ਦੱਸੂੰਗੀ ਤੇ ਇਹ ਵੀ ਬਹੁਤ ਵਧੀਆ ਹੈ ਤੇ ਮਹਾਂਪੁਰਸ਼ਾਂ ਨੇ ਦੱਸਿਆ ਹੋਇਆ, ਕੋਈ ਮੈਂ ਆਪੇ ਘਰੇ ਨਹੀਂ ਬਣਾਇਆ ਤੇ ਪੱਕਾ ਹੀ ਇਹ ਠੀਕ ਹੋਊਗਾ। ਇਹ ਕਾਲੀ ਜੀਰੀ ਲੈ ਲਓ ਜੀ 50 ਗ੍ਰਾਮ। ਕਿੰਨੀ ਲੈਣੀ ਹੈ? 50 ਗ੍ਰਾਮ। ਕਾਲੀ ਜੀਰੀ 50 ਗ੍ਰਾਮ, ਅਜਵਾਇਣ 100 ਗ੍ਰਾਮ, ਮੇਥੀ ਦਾਣਾ 250 ਗ੍ਰਾਮ, 200 ਜਾਣੀ ਕਿ 250 ਗ੍ਰਾਮ ਲੈ ਲਿਆ। ਤੇ ਮੇਥੀ ਦਾਣਾ ਉਹਨੂੰ ਮਾੜਾ ਛਾਵੇਂ ਸੁਕਾ ਲਓ ਪਹਿਲਾਂ, ਹੈ ਨਾ। ਤਿੰਨਾਂ ਨੂੰ ਅਲੱਗ-ਅਲੱਗ ਧੀਮੀ ਅੱਗ 'ਤੇ ਭੁੰਨ ਲਓ, ਕਿਉਂਕਿ ਜਿਹੜੀ ਇਹ ਮੇਥੀ ਹੈ ਨਾ, ਥੋੜ੍ਹਾ ਵਾਧੂ ਟਾਈਮ ਲੱਗੂ, 2 ਮਿੰਟ, ਥੋੜ੍ਹਾ ਤੋਂ ਬਸ 3 ਮਿੰਟ 4 ਮਿੰਟ 'ਚ ਸਾਰੇ ਭੁੱਜ ਜਾਣਗੇ। ਇਕੱਲੇ ਇਕੱਲੇ ਇਹਨਾਂ ਨੂੰ ਤੁਸੀਂ ਉਹ ਭੁੰਨ ਲਓ, ਰੋਸਟ ਕਰ ਲਓ ਥੋੜ੍ਹੇ ਥੋੜ੍ਹੇ, ਹੈ ਨਾ। ਤੇ ਫਿਰ ਇਕੱਠਿਆਂ ਨੂੰ ਫਿਰ ਉਹਨਾਂ ਨੂੰ ਮਿਕਸੀ 'ਚ ਪਾ ਕੇ ਇਹਨਾਂ ਦਾ ਪਾਊਡਰ ਬਣਾ ਲਓ, ਹੈਂ। ਸੌਣ ਤੋਂ ਪਹਿਲਾਂ ਇੱਕ ਚਮਚਾ ਹਰ ਰੋਜ਼ ਲਓ। ਇਹ 3 ਮਹੀਨੇ ਲੈਣਾ ਜੀ, ਹੈ ਨਾ। ਸ਼ੂਗਰ ਦਾ ਰੋਗ ਖਤਮ ਹੋਵੇਗਾ, ਹਾਰਟ ਮਜ਼ਬੂਤ ਹੋਊਗਾ, ਵਾਲ ਨਹੀਂ ਝੜਨਗੇ ਤੇ ਪਰਮਾਤਮਾ ਕਰੂਗਾ ਸੋਥੋਂ ਇਹ ਮੁੜ ਕੇ ਸ਼ੂਗਰ ਹੋਣਾ ਹੀ ਨਹੀਂ। ਸੈਰ ਜ਼ਰੂਰ ਦੱਸੀ ਹੈ ਇਹਦੇ ਵਿੱਚ ਵੀ ਥੋੜ੍ਹੀ ਮੋਟੀ ਜੇ ਦੂਰ ਨਹੀਂ ਜਾ ਸਕਦੇ ਗਲੀਆਂ 'ਚ ਹੀ ਫਿਰ ਲਓ, ਵੱਧ ਤੋਂ ਵੱਧ 200 ਕਦਮ ਤਾਂ ਜ਼ਰੂਰ ਚੱਲੋ। ਜੇ ਕੱਚੇ ਥਾਂ 'ਤੇ ਫਿਰਿਆ ਜਾਵੇ, ਪੱਕੇ ਥਾਂ 'ਤੇ ਨੰਗੇ ਪੈਰੀਂ ਬਿਲਕੁਲ ਨਹੀਂ ਤੁਰਨਾ, ਸਮਝ ਗਏ? ਤੇ ਲਓ ਮਾਣੋ ਇਸ ਨੁਕਤੇ ਦਾ ਵੀ ਆਨੰਦ। ਤੇ ਇੱਕ ਮੈਂ ਨੁਕਤਾ ਤੁਹਾਨੂੰ ਹੋਰ ਦੱਸਦੀ ਹਾਂ, ਸਾਡਾ ਉਹ ਆਪਦਾ ਵੀ ਅਜਮਾਇਆ ਹੋਇਆ, ਬਹੁਤ ਪੁਰਾਣਾ ਹੈ। ਉਹ ਹੁਣ ਕਰੇਲੇ ਆਮ ਹੈਗੇ ਨੇ, ਤੁਸੀਂ ਕਰੇਲੇ ਲਿਆਓ, 1 ਕਿੱਲੋ ਕਰੇਲੇ ਲਿਆਓ, ਚਾਹੇ ਗਲੇ ਨੇ ਚਾਹੇ ਸੜੇ ਨੇ ਚਾਹੇ ਵਧੀਆ ਨੇ, ਉਹਨਾਂ ਦੇ ਟੋਟੇ ਕਰਕੇ, ਮਤਲਬ ਛੋਟੇ ਛੋਟੇ ਕਰਕੇ ਤਾਂਸਲੇ 'ਚ ਪਾ ਲਓ। ਤਾਂਸਲਾ ਕਹਿੰਦੇ ਬੱਠਲ ਨੂੰ, ਕਈ ਕਹਿੰਦੇ ਤਾਂਸਲਾ ਵੀ ਹੁੰਦਾ, ਤੇ ਬੱਠਲ ਕਹਿ ਲਓ ਚਾਹੇ, ਹੈ ਨਾ, ਤਾਂਸਲਾ ਉਹ 'ਚ ਪਾ ਲਏ ਤੇ ਫਿਰ ਉਹਨੂੰ 10 ਮਿੰਟ ਤੱਕ ਲਤੜਨਾ ਪੈਰਾਂ ਨਾਲ। ਕੰਧ ਨੂੰ ਹੱਥ ਪਾ ਲਓ, 10 ਮਿੰਟ ਬਹੁਤ ਹੁੰਦੇ ਨੇ, ਚੱਕਰ ਨਾ ਆ ਜੇ। 7 ਮਿੰਟ ਤਾਂ ਘੱਟੋ ਘੱਟ 7 ਮਿੰਟ, ਵੱਧ ਤੋਂ ਵੱਧ 10 ਮਿੰਟ, ਹੈ ਨਾ, ਜੇ ਲਾ ਸਕੋ ਘੱਟੋ ਘੱਟ 10 ਮਿੰਟ। ਇਹ 7 ਦਿਨ ਜਾਂ 10 ਮਿੰਟ, 10 ਦਿਨ, ਤੇ ਤੁਹਾਡੇ ਮੂੰਹ 'ਚ ਰੇਲੇ ਆ ਜਾਣਗੇ, ਮੂੰਹ ਐਂ ਕੜੱਤਣ, ਪੈਰਾਂ ਤੋਂ ਤਾਹਾਂ ਸਾਰੇ ਤਾਈਂ ਖਤਮ ਕਰ ਦੂ ਉਹਨੂੰ ਸ਼ੂਗਰ ਨੂੰ। ਇਹ ਤੁਸੀਂ ਕਰਕੇ ਦੇਖੋ। ਇਹ ਤਾਂ ਖਾਣਾ ਕੁਛ ਨਹੀਂ, ਜੇ ਜਿਹੜੀ ਤੁਸੀਂ ਰੋਟੀ ਖਾਣੀ ਆ, ਜਿਵੇਂ ਹੁਣ ਹਰੀ ਆਪਣੇ ਆ ਜਾਂਦੀ ਹੈ, ਜਾਂ ਤਾਂ ਮੇਥਿਆਂ ਦੀ ਭੁਰਜੀ ਜਾਂ ਮੇਥੀ, ਹੈ ਨਾ, ਤੇ ਉਹ ਬਣਾ ਕੇ ਜੇ ਤੁਸੀਂ ਹੋਰ ਪਰਿਵਾਰ ਘੱਟ ਖਾਂਦਾ ਹੋਵੇ, ਚਾਹੇ ਤਾਂ ਸਾਰੇ ਹੀ, ਤੁਸੀਂ ਤਾਂ ਰੋਜ਼ ਹੀ ਖਾਣੀ, ਇੱਕ ਕੌਲੀ ਬਣਾ ਲਈ, ਸਵੇਰੇ ਵੀ ਉਸ ਨਾਲ ਰੋਟੀ ਖਾ ਲਈ, ਸ਼ਾਮ ਨੂੰ ਵੀ ਆਲੂ ਉਲੂ ਪਾ ਕੇ ਵਧੀਆ, ਨੂਣ ਮਿਰਚ ਜਿਹਾ ਤੁਸੀਂ ਖਾਂਦੇ ਹੋ ਵਧੀਆ ਤੜਕਾ ਲਾ ਕੇ ਖਾਓ, ਹੈ ਨਾ, ਤੇ ਮਿੱਠਾ ਤਾਂ ਖਾਣਾ ਹੀ ਨਹੀਂ। ਤੇ ਬਾਕੀ ਇਹ ਸ਼ੂਗਰ ਤੁਹਾਡੇ ਸਾਰੀ ਖਤਮ ਹੋ ਜੂ, ਪੈਰਾਂ ਤੋਂ ਤਾਹਾਂ ਤੱਕ ਜਾਊ ਤੇ ਮੂੰਹ 'ਚ ਤੁਹਾਡੇ ਐਂ ਹੋਣਗੇ, ਕੌੜਾ ਹੋ ਜਾ ਕਰੂ, ਜ਼ਹਿਰ ਵਰਗਾ ਮੂੰਹ, ਹੈਂ, ਤੇ ਸ਼ੂਗਰ ਖਤਮ ਹੋ ਜੂ। ਸਾਡੇ ਬਹੂ ਤੇ ਮੁੰਡੇ ਦਾ ਹੋਇਆ, ਦੋਵੇਂ ਜਣੇ ਇਕੱਠੇ ਹੀ ਲਤੜਦੇ ਸੀ। ਤੇ ਤੁਸੀਂ ਕਰਕੇ ਦੇਖ ਲਓ, ਬਾਕੀ ਉਹ ਵਾਹਿਗੁਰੂ ਤੇ। ਲਓ, ਮਾਣੋ ਇਹਨਾਂ ਦੋਹਾਂ ਨੁਕਤਿਆਂ ਦਾ ਆਨੰਦ ਤੇ ਕੱਲ੍ਹ ਨੂੰ ਫਿਰ ਨਵੇਂ ਗੀਤ ਤੇ ਨਵੇਂ ਵੀਡੀਓ ਨਾਲ ਮਿਲਾਂਗੇ। ਤੇ ਲਓ, ਦਿਓ ਹੁਣ ਸਾਨੂੰ ਛੁੱਟੀਆਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।